ਹਾਂਜੀ, ਚੜ੍ਹਦੇ ਤੇ ਲਹਿੰਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨ ਦੇ ਵਿੱਚ ਅੱਜ ਮੀਂਹ, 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 ਮੀਂਹ ਹੋਇਆ ਬਾਬਿਓ, ਇੰਨਾ ਕੁ ਮੀਂਹ ਪਿਆ ਨਾ, ਛੱਡ ਈ ਗੱਲਾਂ ਦਿਓ, ਕਹਿੰਦੇ ਭੜਥੂ ਪਾ ਛੱਡਿਆ। ਤੇ ਉਦਾਂ ਸਾਵੇਂ ਆਪਾਂ ਰਾਤ ਨੂੰ ਖੋਲ੍ਹੀ ਦੇ ਆ। ਆਹ ਮੈਂ ਲਾ ਕੇ ਗਿਆ ਸੀ, ਪਿੰਨਾਂ ਪੁੰਨਾਂ ਪੱਟ ਸਿੱਟੀਆਂ, ਇੰਨਾ ਨੇਰ ਚੱਲਦਾ ਸੀ। ਉੱਪਰੋਂ ਜਾਲੀ ਜੂਲੀ ਵੀ ਖਿਲਾਰਤੀ ਸਾਰੀ, ਦੇਖਦਾ ਹੁਣ ਕੀ ਬਣਦਾ ਹਨਾ। ਤੇ ਆਹ ਆਪਾਂ ਇੱਕ ਉਹ ਰੱਤੀ ਕਬੂਤਰੀ ਜਿਹੜੀ ਆਈ ਸੀ ਬਾਈ ਕੋਲ, ਉਹ ਕਹਿੰਦਾ ਵੀ ਏਡੀ ਦੂਰੋਂ ਹੁਣ ਮੇਰੇ ਤੋਂ ਲੈਣ ਤਾਂ ਆ ਨਹੀਂ ਹੋਣਾ ਹਨਾ, ਵੀ ਤੂੰ ਇੱਥੇ ਹੀ ਉਡਾ ਲਾ। ਤੇ ਤਿੰਨ ਕਬੂਤਰੀਆਂ ਆਪਣੀਆਂ ਜਿਹੜੀਆਂ ਆਪਾਂ ਕੱਲ੍ਹ ਲੈ ਕੇ ਆਏ, ਉਹ ਵੀ ਕੱਢ ਲਈਆਂ ਹਨਾ। ਤੇ ਦੇਖਦੇ ਆ, ਤੇ ਬਹੁਤ ਗੰਦ ਬਾਬੇ, ਦਿਖਾ ਨਹੀਂ ਸਕਦਾ ਇੰਨਾ ਗੰਦ ਆ। ਅੱਜ ਕੱਲੀ ਜਿੰਦ ਨੂੰ ਸੌ ਸਿਆਪੇ। ਓਏ ਹੋਏ ਹੋਏ, ਇੰਨੀ ਸੋਹਣੀ ਆਵਾਜ਼, ਕਿਆ ਹੀ ਬਾਤ ਹੈ। ਆਜੋ ਬਾਬਿਓ, ਕਰੀਏ ਸਫਾਈਆਂ ਫਿਰ। ਆਹ ਵੀ ਖੁੱਡਾ ਸਾਫ਼। ਅੱਜ ਸਾਰੇ ਚੰਬ ਕੱਢ ਦਿਆਂਗੇ। ਸ਼ੀਲੇ ਨੂੰ ਇੱਕ ਵਾਰੀ ਕਰਕੇ ਦੇਖਦਾ, ਜੇ ਆ ਗਿਆ ਤਾਂ ਦੇਖਦੇ ਆ ਹਨਾ। ਤੇ ਇੱਕ ਮੁੰਡਾ ਕਾਲੂ ਆ ਨਾਲ ਦੇ ਪਿੰਡ ਦਾ, ਮਿੱਲੀ ਆਣੇ ਦਾ, ਉਹਨੂੰ ਦੇਖਦਾ, ਜੇ ਮੰਨ ਗਿਆ ਤਾਂ ਉਹਨੂੰ ਸੱਦਦਾ। ਆਹ ਵੀ Kabootar ਕੱਢਦੇ ਆ ਸਾਰੇ ਈ। ਤੇ ਇਹਨਾਂ ਦਾ ਵੀ ਹੱਲ ਕਰਦੇ ਆ ਨਾ ਸਾਰਿਆਂ ਦੇ। ਅੱਜ ਥੋੜ੍ਹੇ ਥੋੜ੍ਹੇ ਦਾਣੇ ਆ, ਇਹਨਾਂ ਨੂੰ ਪਲਟ ਕੇ ਇੱਕ ਵਾਰੀ ਛੱਡ ਦਿੰਦੇ ਆ। ਮਾੜੇ ਮਾੜੇ ਹੀ ਆ ਬਸ, ਜ਼ਿਆਦਾ ਨਹੀਂ। ਇੰਨਾ ਹੀ ਬਹੁਤ ਆ ਮੈਨੂੰ ਜਿੰਨਾ ਇਹ ਦਾਣਾ ਪਚਾਉਣ ਲੱਗ ਪਏ, ਨਹੀਂ ਤਾਂ ਇਹ ਤਾਂ ਪਚਾਉਂਦੇ ਹੀ ਨਹੀਂ ਸੀ। ਹੁਣ ਬਿਲਕੁਲ ਖਾਲੀ ਆ ਵੀ ਦੋ ਦੋ ਟੱਕਰੇ ਹੋਣੇ, ਦੋ ਤਿੰਨ ਟੁਕੜੇ ਲੇਟ ਕੱਢ ਲਾਂਗੇ, ਨਾ ਹੋਇਆ ਤਾਂ ਲੇਟ ਕੱਢ ਲਾਂਗੇ। ਆਹ ਜਿਹੜਾ ਉੱਧਰ ਗੰਦ ਪਾਇਆ ਸੀ ਬਾਬੇ, ਉਹ ਤਾਂ ਸਹੀ ਲੱਗਦਾ ਯਾਰ, ਪਰ ਲੱਥਦਾ ਆਇਆ। ਉਦਾਂ ਹੁਣ ਕੈਮਰੇ 'ਚ ਹੋਰ ਤਰ੍ਹਾਂ ਦਾ ਆ ਰਿਹਾ, ਲਾਈਵ ਦੇਖੀਏ ਤੇ ਹੋਰ ਤਰ੍ਹਾਂ ਦਾ ਲੱਗਦਾ ਹਨਾ। ਅਗਲੀ ਵਾਰ ਆਪਾਂ ਇਹ ਕੰਧ ਹੀ ਕੱਢ ਦੇਣਾ ਯਾਰ, ਸਾਰੇ ਪਲਸਤਰ ਕਰਾ ਦੇਣੇ ਬਾਬੇ, ਅੰਦਰੋਂ ਸੀਲਿੰਗ ਕਰਾ ਦੇਣੀ ਆ, ਥੋੜ੍ਹੀ ਜਿਹੀ ਡਾਊਨ ਸੀਲਿੰਗ ਕਰਾਵਾਂਗੇ ਤੇ ਐਵੇਂ 2 ਕੁ ਇੰਚੀ ਹੋਈ ਆ ਹੈਗੀ, ਵਾਹਵਾ ਉੱਚੀ ਆਪਣੇ ਤੋਂ ਤਾਂ ਉੱਚੀ ਹੋਈ ਆ, ਆਪਾਂ ਘੁੰਮ ਸਕਦੇ ਆ ਵਿੱਚ। ਤੇ ਆਹ ਚੱਕੋ, 6 ਫੁੱਟ ਦੇ ਲਾਗੇ ਆਪਣੀ ਹਾਈਟ ਆ ਤੇ 7 ਫੁੱਟ ਤੇ ਆ, ਤੇ ਇੱਥੇ ਕਰਾ ਦਿਆਂਗੇ ਹਨਾ। ਉਹ ਬਾਬਿਓ, ਆ ਲੱਗੇ ਆ ਦੇਣ, ਅੱਜ ਮਲੱਪਾਂ ਵਾਲੀ ਗੋਲੀ ਲਾਉਣ ਲੱਗਾ। ਹੈਗੀ ਤਾਂ ਨਿਕੰਮੀ, ਮੈਨੂੰ ਇਹਦਾ ਰਿਜ਼ਲਟ ਨਹੀਂ ਮਿਲਿਆ, ਠੀਕ ਆ, ਪਰ ਇੱਕ ਵਾਰੀ ਅੱਜ ਲਾ ਕੇ ਦੇਖਦਾ ਸਹੀ ਤਰੀਕੇ ਨਾਲ ਹਨਾ, ਕੀ ਬਣਦਾ। ਆਹ ਕਬੂਤਰੀਆਂ ਨਾ ਇੱਦਾਂ ਗੁੱਛਾਂ ਜਿਹੀਆਂ ਮਾਰ ਕੇ ਬਹਿੰਦੀਆਂ ਵਾ, ਨੱਕ ਜਿਹਾ ਪੱਟ ਕੇ। ਮੈਨੂੰ ਸ਼ੱਕ ਆ ਤੇ ਸ਼ੱਕ ਕੱਢਣਾ ਵੀ ਚਾਹੀਦਾ ਹਨਾ। ਇਹਨਾਂ ਦਾ ਕੱਢਦਾ, ਇਹ ਤਾਂ ਬਿਮਾਰ ਵੀ ਨਹੀਂ, ਕਬੂਤਰੀਆਂ ਉੱਤੋਂ ਪਾਈਆਂ ਹਨਾ, ਇਹ ਬਿਮਾਰ ਵੀ ਨਹੀਂ ਹੋਈਆਂ ਸੀ। ਤੇ ਇਹਦਾ ਨੱਕ ਤੋਂ ਪਰ ਪੱਟ ਕੇ ਬਹਿਣ ਡਈਆਂ ਸਾਰੀਆਂ ਤਿੰਨੇ ਚਾਰੇ ਈ। ਦੋ ਨੂੰ ਲਾਤੀ ਆ, ਇਹਨਾਂ ਨੂੰ ਵੀ ਲਾ ਕੇ ਦੇਖਦੇ ਆ, ਸ਼ਾਮਾਂ ਤੱਕ ਰਿਜ਼ਲਟ ਮਿਲ ਜੂਗਾ। ਜੇ ਇਹਨਾਂ ਦੇ ਮਲੱਪ ਹੋਏ ਫਿਰ ਸਾਰਿਆਂ ਨੂੰ ਲਾਵਾਂਗੇ। ਤੇ ਅਲੱਗ-ਅਲੱਗ ਤਰੀਕਿਆਂ ਤੇ ਸਾਂਭਦੇ ਆ ਹਨਾ। ਅੱਜ ਕਰਦਾ ਮੈਂ ਤਿੰਨ ਚਾਰ ਤਰੀਕਿਆਂ ਦੇ ਲਾਉਣਾ, ਇੱਕ ਬਾਹਰ ਵਾਲੀ, ਇੱਕ ਹਾਈਟੈਕ ਲਾਵਾਂਗੇ, ਇੱਕ ਦੋ ਨੂੰ, ਇੱਕ ਦੋ ਨੂੰ ਦੂਜੀ ਲਾਵਾਂਗੇ, ਕੋਈ ਨਾ ਕੋਈ ਹਨਾ। ਚਲੋ ਬਾਬੇ, ਲਾ ਕੇ ਫਿਰ ਮਿਲਦੇ ਆ ਨਾ, ਕਿਉਂਕਿ ਸਟਰੋਂਗ ਨਹੀਂ ਲਾਉਣੀ, ਸਟਰੋਂਗ ਲਾ ਲਈ ਤਾਂ ਕੰਮ ਖਿੱਚ ਜੂ, ਇਹ ਤਾਂ ਪਹਿਲਾਂ ਹੀ ਉੱਦਾਂ ਦੀਆਂ ਆ, ਢਿੱਲੜ ਜਿਹੀਆਂ ਆ। ਸਟਰੋਂਗ ਨਹੀਂ ਲਾਉਣੀ, ਲਾਉਣੀ ਹਲਕੀ ਪੈਣੀ ਕੋਈ ਨਾ ਕੋਈ। ਲਓ ਜੀ ਬਾਬੇ, Kabootar ਉੱਡੀ ਜਾਂਦੇ ਆ ਤੇ ਅੱਜ ਇਹ ਵੀ ਠੰਡੇ ਮੌਸਮ ਕਾ ਲਾਹਾ ਲੈਂਦੇ ਆ। ਉਹਦੇ ਤਾਂ ਧੁੱਪ ਲੱਗ ਗਈ ਪੂਰੀ, ਪਟਾਕਾ ਪੈਣ ਡਿਆ, ਪਰ ਹਜੇ ਹਵਾ 'ਚ ਨਮੀ ਆ। ਕੱਲ੍ਹ ਮੀਂਹ ਪੈਣ ਕਰਕੇ ਨਾ ਹਵਾ 'ਚ ਪਾਣੀ ਪੂਣੀ ਬਹੁਤ ਖੜਾ ਇੱਧਰ, ਮੀਂਹ ਮੂੰਹ ਦਾ ਪਿਆ ਵੀ ਬਹੁਤ ਆ ਯਾਰ। ਤੇ ਆਹ Kabootar ਉੱਡਦੇ ਬਾਬਾ ਆ, ਇਹਨੂੰ ਲਾਵਾਂ ਇੱਕ ਆਹ ਪਤੰਦਰ ਹੀ ਆ, ਕਹਿੰਦਾ ਵੀ ਬਿਠਾ ਲਾ ਮੈਨੂੰ। ਆ ਜਾ ਆ ਜਾ ਆ ਜਾ ਆ ਜਾ, ਬਹਿ ਜਾ ਬਹਿ ਜਾ ਬਹਿ ਜਾ, ਆ ਜਾ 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 ਆ ਜਾ। ਬਾਬਿਓ 11:30 ਹੋ ਗਏ ਆ, 11:40, ਤੇ Kabootar ਵਧੀਆ ਉੱਡੀ ਜਾਂਦੇ ਆ ਨਾ ਅੱਜ। ਇੱਕ ਹਵਾ ਬਹੁਤ ਮਾਂਜਣ ਡਈ Kabootar, ਹੋਰ ਨਹੀਂ ਕੋਈ ਗੱਲ। ਹਵਾ ਇੰਨੀ ਚੱਲਣ ਡਈ ਆ ਨਾ, ਛੱਡ ਹੀ ਗੱਲਾਂ ਦਿਓ। ਨੀਵੇਂ ਨੀਵੇਂ ਉੱਡਦੇ ਆ ਤੇ ਉੱਚੇ ਜਾਂਦੇ ਆ, ਫੇਰ ਆ ਜਾਂਦੇ, ਨਾਲੇ ਉੱਚੇ ਜਾਂਦੇ ਆ, ਫੇਰ ਚੱਲੇ ਉੱਚੇ ਫੇਰ ਬਸ। ਲਓ ਬਾਬਿਓ ਫੇਰ ਹੋ ਗਏ ਉੱਚੇ, ਉੱਚੇ ਜਾਂਦੇ ਆ ਮਿੰਟੋ ਮਿੰਟੀ, ਹਨੇਰੀ ਫੇਰ ਸਿੱਟ ਲੈਂਦੀ ਥੱਲੇ ਨੂੰ। ਅੱਜ ਜੇ ਕਿਤੇ ਹਵਾ ਬੰਦ ਹੁੰਦੀ ਤਾਂ ਆਪਣੇ ਕਬੂਤਰਾਂ ਦੇ ਸੋਹਣੇ ਪੱਲੇ ਚੱਲ ਜਾਣੇ ਸੀ ਅੱਜ। ਤੇ ਆ ਵੀ ਬਾਬੇ ਹੁਣ ਨਵਾਏ ਆ ਸਾਰੇ ਹੀ, ਮੇਰਾ ਧਿਆਨ ਹੀ ਨਹੀਂ ਗਿਆ ਖੁੱਡੇ ਵੱਲ। ਮੈਂ ਹੁਣ ਆਇਆ, ਮੈਂ ਕਿਹਾ ਚੱਲ ਦੇਖਾਂ ਨਾ ਕੀ ਹਿਸਾਬ ਕਿਤਾਬ ਆ। ਆਹ ਕਿਤੇ ਪਰਨਾਲੇ ਦੇ ਉੱਤੇ ਕੁਛ ਸੀਗਾ, ਇੱਥੇ ਇੱਟ ਜਿਹੀ ਪਈ ਉੱਤੇ, ਉਹਨੇ ਬੰਦ ਕਰਤਾ ਗੰਦ ਜਿਹੇ ਨੇ ਨਾ। ਹੁਣ ਸਾਰਾ ਸਾਫ਼ ਕਰਕੇ ਉੱਪਰੋਂ ਪਾਣੀ ਨਹੀਂ ਸੀ ਅੰਦਰ ਜਾਂਦਾ, ਹੁਣ ਮੈਂ ਸਾਫ਼ ਕੀਤੀ, ਉੱਥੋਂ ਮਿੱਟੀ ਮੁੱਟੀ ਚੱਕੀ ਆ ਤੇ ਪਾਣੀ ਸਾਰਾ ਲੰਘ ਗਿਆ, ਪਾਣੀ ਨਾਲ ਭਰਿਆ ਸੀ ਖੁੱਡਾ। ਆਹ ਖੁੱਡੇ ਨਵਾ ਕੇ Kabootar ਸਾਰੇ ਨਵਾਏ ਆ, ਹੁਣ ਗੰਦੇ ਹੋ ਗਏ ਸਾਰੇ Kabootar. ਕੋਈ ਨਹੀਂ, ਇਹਨਾਂ ਨੂੰ ਹੁਣ ਮਾੜੇ ਜਿਹੇ ਸੁੱਕ ਲੈਣ, ਉਹ Kabootar ਚੱਕਣਾ ਆਪਾਂ ਇੱਕ, ਉਹ Kabootar ਮਾਰਦੇ ਆ, ਉਹ ਕਾਣਾ Kabootar ਤੇ ਜ਼ਿਆਦਾ ਹੋਇਆ, ਉਹਨੂੰ ਮੈਂ ਚੱਕ ਲਿਆ। ਇਹਨਾਂ ਨੂੰ ਹੁਣ ਦਵਾਈ ਦਿੰਦੇ ਆ ਕੋਈ ਨਾ ਕੋਈ, ਟੈਰਾਮਾਈਸਿਨ ਦਾ ਪਾਊਡਰ ਦੇਵਾਂਗੇ ਇਹਨਾਂ ਨੂੰ ਸਾਰਿਆਂ ਨੂੰ, ਜੇ ਠੰਡ ਠੁੰਡ ਲੱਗੀ ਹੋਈ ਤਾਂ ਸੈੱਟ ਹੋ ਜਾਣਗੇ ਨਾ। ਉਧਰ ਧੁੱਪ ਮੈਂ ਉੱਤੋਂ ਲਾ ਦੇਣ ਲੱਗਾ ਫੱਟਾ ਜਿਹਾ, ਇਹਨਾਂ ਧੁੱਪ ਪੈਣੀ ਇੱਥੇ। ਮੈਂ ਕਬੂਤਰਾਂ ਕਰਕੇ ਨਹੀਂ ਲਾਏ, ਮੈਂ ਕਿਹਾ ਸ਼ਾਇਦ ਇਹਦੇ ਉੱਤੇ ਨਾ ਬਹਿ ਜਾਣ ਹਨਾ, ਥੱਲੇ Kabootar ਬੋਲਦੇ ਗੁੜਕਦੇ ਆ ਵੱਡੇ Kabootar ਤਾਂ। ਬਾਬੇ ਛੱਤ ਸਹੀ ਆ, ਮਲੱਪ ਕੱਢੇ ਕਬੂਤਰਾਂ ਨੇ, ਇੱਕ ਦੋ ਨੇ ਕੱਢੇ ਆ ਤੇ ਗਾਰ ਜੀ ਵੀ ਕੱਢੀ ਆ ਨਾ, ਜਿਹੜੀ ਹਰੀ ਜੀ ਹੁੰਦੀ ਆ, ਕੱਢੀ ਕੀਤਾ ਕੰਮ ਕੋਈ ਨਾ ਕੋਈ ਹਨਾ। ਤੇ ਕੋਈ ਨਹੀਂ, ਬਾਕੀ ਅੱਗੇ ਦੱਸਦਾ ਤੁਹਾਨੂੰ ਵੀ ਕਿੱਦਾਂ ਪੂਰਾ ਰਿਜ਼ਲਟ ਮਿਲਦਾ। ਪਰ ਜਿੰਨੇ ਕੁ ਹੋਣਗੇ, ਪਹਿਲਾਂ ਵੀ ਲੱਗੀ ਆ ਨਾ, ਜਿੰਨੇ ਕੁ ਹੋਣਗੇ ਉਨੇ ਕੁ ਕੱਢਣਗੇ ਵਿਚਾਰੇ, ਪਰ ਇੱਕ ਦੋ ਨੇ ਕੱਢੇ ਆ। ਤੇ 12 ਵਜ ਚੱਲੇ ਆ ਤੇ Kabootar ਆ ਉੱਡਦੇ ਬਾਬਿਓ। ਲੋ ਵੀ ਦੋ ਬਹਿ ਗਏ ਆ, ਇਹਨਾਂ ਨੂੰ ਡੱਕੀਏ। ਲੋ ਵੀ ਬਾਬਿਓ, ਇੱਕ ਉਹ Kabootar ਲਾਲ ਚੀਨਾ, ਇੱਕ ਉਹ ਗੁਲਾਬੀ ਪੂਛ ਵਾਲਾ, ਤੇ ਦੋ ਆ ਤੇ ਤੀਜਾ ਚੀਨਾ। ਇਹ ਆਪਣੇ ਬਹਿ ਗਏ ਆ। ਇਹ ਬੈਠਾ ਸੀਗਾ 11:30 ਵਜੇ, ਤੇ ਦੋ ਉਹ, ਤੇ ਤੀਜੀ ਆਹ ਕਬੂਤਰੀ ਆ, ਆਹ ਵਾਲੀ ਝਾਲਰ ਵਾਲੀ। ਇਹ ਬੈਠੇ ਆ ਬਾਬਿਓ 12 ਵਜੇ, ਉਹ ਬੈਠਾ ਪੂਰੇ 12 ਵਜੇ। ਇਹ 5-5 10-10 ਮਿੰਟ ਪਹਿਲਾਂ ਹੀ ਬੈਠੇ ਆ, 5 ਮਿੰਟ। ਉਹ ਪੂਰੇ 12 ਵਜੇ ਬੈਠਾ Kabootar ਗੁਲਾਬੀ ਪੂਛ ਵਾਲਾ। ਬਹੁਤ ਸੋਹਣਾ ਟਾਈਮ ਕਰਦੇ ਪਏ Kabootar ਹਨਾ, ਚੱਲੀ ਜਾਂਦੇ ਆ, ਮਿਹਨਤ ਕਰੀ ਜਾਂਦੇ ਆ ਤੇ Kabootar ਚੱਲੀ ਜਾਂਦੇ ਆ। ਬਾਕੀ Kabootar ਤੁਹਾਨੂੰ ਪਤਾ ਜਦੋਂ ਬਿਮਾਰ ਹੋ ਕੇ Kabootar ਸਹੀ ਹੋਇਆ ਹੋਵੇ ਦਿਨ ਲੈਂਦਾ, ਠੀਕ ਆ। ਇਹਨਾਂ ਨੂੰ ਜੇ ਬਾਜੀ ਜਿਤਾਉਣੀ ਆ ਤਾਂ ਇਹਨਾਂ ਨੂੰ ਪੂਰੀ ਮਿਹਨਤ ਕਰਨੀ ਪੈਣੀ ਆ, ਫੇਰ ਹੀ ਬਾਜੀ ਤੱਕ ਜਾਣਗੇ, ਨਹੀਂ ਤਾਂ ਐ ਨਹੀਂ ਬਾਜੀ ਉੱਡਦੇ ਬਾਬਿਓ।
ਇਹਦਾ Kabootar ਆਪ ਜ਼ੋਰ ਲਾਉਣ ਛਤਰੀ ਦੇ ਉੱਤੇ, ਫੇਰ ਨਜ਼ਾਰਾ ਆਉਂਦਾ। ਆਹ Kabootar ਆਪਣਾ ਮੋਟੂ ਆ। ਆਏ ਹਾਏ, ਆਏ ਹਾਏ ਹਾਏ, ਤਾੜੇ ਮਾਰਦਾ ਹਜੇ ਵੀ Kabootar. ਤੇ ਚਲੋ ਬਹਿ ਜਾਵੇ ਵਧੀਆ, Kabootar ਨੇ ਸਰੀਰ ਬਹੁਤ ਖਰਾਬ ਕਰ ਲਿਆ ਸੀ ਆਪਣਾ ਤੇ ਬਾਹਲਾ ਬਿਮਾਰ ਹੋ ਗਿਆ ਸੀ Kabootar, ਪਰ ਉੜਦਾ ਹਜੇ ਵੀ ਵਧੀਆ Kabootar. ਅੱਜ ਰਿਹਾਇਸ਼ੀ ਉੜੇ ਆ ਮੇਰੇ ਤੋਂ Kabootar ਥੋੜ੍ਹੇ ਜਿਹੇ, ਤੇ ਉਹਦੇ ਕਰਕੇ ਵੀ ਚੱਕਰ ਪੈਂਦਾ। Kabootar ਨੇ ਇੱਕ ਦੋ ਨੇ ਨਾ ਮੂੰਹ ਪੱਟਿਆ ਸੀ, ਪਰ ਬੰਦ ਕਰ ਲਿਆ ਹੁਣ। ਪਹਿਲਾਂ ਪੱਟਿਆ ਸੀ, ਹੁਣ ਨਹੀਂ, ਹੁਣ ਸਹੀ ਹੋ ਗਏ Kabootar. ਤੇ ਆਪਣਾ ਉਹੀ ਖਮੀਰੇ ਪੰਜ ਚਾਰ ਮਿਲਾ ਕੇ ਤੇ ਉਹੀ ਦੇਣ ਡਿਆ, ਇਹ ਕੰਮ ਸੈੱਟ ਬੈਠਾ। ਬਾਅਦ 'ਚ ਦੱਸੂਗਾ, ਇੱਕ ਦੋ ਦਿਨ ਹਜੇ ਮੈਨੂੰ ਦੇਣ ਦਿਓ, ਇਹਨੇ ਕੰਮ ਕੀਤਾ ਕਬੂਤਰਾਂ ਤੇ ਬਹੁਤ ਵਧੀਆ। ਫੇਰ ਇਹਦਾ ਰਿਜ਼ਲਟ ਦੱਸੂਗਾ ਵੀ ਕਿਹੜੇ ਕਿਹੜੇ ਤੇ ਕੀ ਕੀ ਪਾਇਆ ਸੀ ਆਪਾਂ, ਹਨਾ। ਬਾਬੇ ਆਹ ਫਾਰਮੂਲਾ ਤਾਂ ਆਪਣਾ ਕਾਮਯਾਬ ਹੁੰਦਾ ਦੀਦਾ, ਹਨਾ। ਆਪ ਕਹਿ ਦੂਗਾ ਇਹਨਾਂ ਨੂੰ 12 ਵਜੇ Kabootar ਐ ਖੁਰਕਣ ਡਏ ਆ ਪੂਰੇ। ਪਾਣੀ ਪੂਣੀ ਨਹੀਂ ਪਿਲਾਇਆ ਕੋਈ ਵੀ, ਸਿਰਫ ਆਹ ਹੀ ਦਿੱਤਾ ਹਜੇ। ਤੇ Kabootar ਐਨ ਖੁਰਕਣਾ ਸ਼ੁਰੂ ਹੋ ਗਏ, ਰਿਲੈਕਸ ਹੋਣ ਲੱਗ ਪਏ Kabootar ਇਹਦੇ ਨਾਲ ਹੀ। ਲੋ ਜੀ ਬਾਬਿਓ, 12:30 ਪੂਰੇ ਤੇ ਆਹ ਉੜਦੇ Kabootar ਆਪਣੇ। ਉਹ ਜਿਹੜਾ ਕਿੱਕਰ ਮਾਸਟਰ ਸੀ ਆਪਣਾ ਬੱਚਾ ਨਿੱਕਾ ਜਿਹਾ, ਉਹ ਵੀ ਉੜਦਾ ਪਿਆ ਤੇ ਬੋਤਲ ਵਾਲਾ ਵੀ ਉੜਦਾ ਆ। ਕੱਛਾਂ ਵਾਲੀ ਕਬੂਤਰੀ ਉੜਦੀ ਆਪਣੀ, ਇੱਕ ਪੋਟਾ ਤੇ ਪੂਛ ਵਾਲੀ, ਤੇ ਇੱਕ ਆਪਣਾ ਡੰਡੇ ਵਾਲਾ Kabootar, ਜਿਹਨੂੰ ਕੱਲ੍ਹ ਆਪਾਂ ਦਵਾਈ ਲਾਈ ਸੀ ਨਾ Kabootar ਨੂੰ ਦੂਜੀ ਉਹੀ ਵਾਲੀ, ਤੁਹਾਨੂੰ ਦੱਸਿਆ 8 ਸੈਟ ਤੋਂ ਬਣੀ ਹੁੰਦੀ ਆ, ਕੀ ਨਾਂ ਸੀ, ਪੁਨਰ, ਪਤਾ ਨਹੀਂ ਪੁਨਰ ਇੱਦਾਂ ਕੁਝ ਨਾਂ ਸੀ ਉਹਦਾ, ਪੁਨਰਵਾਖਰ ਇੱਦਾਂ ਕੁਛ। ਤੇ ਉਹਦਾ ਅਸਰ ਹੈਗਾ। Kabootar ਤਾਂ ਗੇੜੀ ਪਾਉਣੋਂ ਗਿਆ ਸੀ, Kabootar ਢਿੱਲਾ ਹੋ ਗਿਆ ਸੀ ਉਹ। ਅੱਜ Kabootar ਸਾਰਿਆਂ ਨੂੰ ਉੱਤੇ ਖੜ੍ਹ ਕੇ ਚਕਰੀਆਂ ਮਾਰਦਾ, ਲੀਵਰ ਸਾਫ਼ ਕਰਦੀ ਉਹ, ਲੀਵਰ ਦੀ ਇਨਫੈਕਸ਼ਨ ਕੱਢਦੀ ਆ। ਤੇ ਜਿਹੜਾ ਆਪਾਂ ਖਮੀਰਿਆਂ ਵਾਲਾ ਕਰਨ ਡਏ ਆ, ਇਹਦਾ ਤਾਂ ਰਿਜ਼ਲਟ ਬਾਬੇ ਮਿਲਦਾ ਪਿਆ। Kabootar ਰਿਕਵਰ ਬਹੁਤ ਜਲਦੀ ਹੁੰਦੇ ਉੜ ਕੇ ਆਏ, ਤੇ Kabootar ਉੜਦੇ, ਡਾਰ ਵੀ ਦਿਨੋਂ ਦਿਨ ਵਧਾਉਣ ਲੱਗ ਪਿਆ ਜੀ। ਕਬੂਤਰਾਂ ਨੇ ਡਾਰ ਵਧਾਈ, ਨਾਲੇ ਹਵਾ ਵੀ ਬੜੀ ਚੱਲਦੀ ਸੀ, ਹਨਾ। ਤੇ ਠੀਕ ਹੈ, Kabootar ਮਾੜਾ ਜਿਹਾ ਕੱਲ੍ਹ ਰਾਤੀ ਜਿਹੜਾ ਮੀਂਹ ਪਿਆ, ਉਹਦਾ ਵੀ ਫਾਇਦਾ ਹੋ ਗਿਆ। Kabootar ਆਪਦੇ ਪੱਲੇ ਚਲਾ ਲੈਣਗੇ, ਹਨਾ, ਪੱਲੇ ਬਣ ਜਾਣਗੇ, ਮਸਲ ਬਣ ਜਾਣਗੇ, ਜਿਹੜੇ ਇਹਨਾਂ ਦੇ ਬਾਏਬਾਦੀ ਹੋਈ ਉਹ ਨਿਕਲੂਗੀ, ਜ਼ੋਰ ਜ਼ੋਰ ਲਾਉਣਗੇ ਤਾਂ ਸੈੱਟ ਹੋ ਜਾਣਗੇ। ਤੇ ਆਹ ਵੀ ਕਬੂਤਰਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਡੇ ਜਿਹੜੇ ਬਹਿ ਗਏ ਆ। ਆਹ ਕਬੂਤਰਾਂ ਨੂੰ ਹੁਣ ਪਾਣੀ ਪੂਣੀ ਪਿਲਾ ਤਾ ਸਾਰੇ ਕਬੂਤਰਾਂ ਨੂੰ, ਆਹ ਕਬੂਤਰੀਆਂ ਨੂੰ ਵੀ। ਤੇ ਉਹ ਜਿਹੜੇ ਜਿੱਦਾਂ ਹੁਣ 2 ਮਿੰਟ ਪਾਣੀ ਪੀਤਾ ਨਾ, 2 ਕੁ ਮਿੰਟ ਜਾਂਦੀਆਂ ਇਹਦੇ ਨਾਲ, ਨਾਲ ਹੀ ਰਿਕਵਰ ਹੋ ਜਾਂਦੀਆਂ। ਹੁਣ ਉਹ ਕਬੂਤਰੀ ਸੈੱਟ ਹੋ ਗਈ, ਉਹਨੇ ਪਾਣੀ ਪਹਿਲਾਂ ਪੀਤਾ ਸੀ। ਆਹ Kabootar ਪਹਿਲਾਂ ਗੁੱਛ ਮਾਰ ਕੇ ਬੈਠਾ ਸੀ, ਹੁਣ ਇਹਨੇ ਪਾਣੀ ਹਜਮ ਕਰ ਲਿਆ, ਹੁਣ ਇਹ Kabootar ਆਪਦੇ ਪੱਲੇ ਖੁਰਕਣ ਲੱਗ ਪਿਆ, ਸੈੱਟ ਹੋ ਗਿਆ। ਹੁਣ ਉਹਨਾਂ ਨੇ ਪੀਤਾ ਪਾਣੀ ਸਾਰਿਆਂ ਨੇ, ਉਹ ਹੁਣ ਇਕੱਠੇ ਹੋ ਕੇ 2-4 ਮਿੰਟਾਂ ਨੂੰ ਉਹ ਵੀ ਸੈੱਟ ਹੋ ਜਾਣੇ ਆ। ਫਿਰ ਉਹ ਵੀ ਦਿਖਾਉਣਾ ਤੁਹਾਨੂੰ। ਜਿਹੜਾ ਨੁਕਤਾ ਕਰਦੇ ਆ, ਇੱਕ ਵਾਰੀ ਮਾੜਾ ਜਿਹਾ ਉਹਨਾਂ ਪਾਣੀ ਨਾਲ ਥੋੜ੍ਹਾ ਜਿਹਾ ਠੰਡਾ ਜਰਾ ਠਾਰਦਾ ਜਾਂ ਕੀ ਹਿਸਾਬ ਆ ਨਾ। ਗ੍ਰੇ ਕਲਰ ਵਾਲਾ Kabootar ਜਿਹੜਾ ਆਪਣਾ ਰੱਤਾ, ਇਹ ਵੀ ਬਹਿ ਗਿਆ ਹੁਣ। ਆਹ ਵਾਲਾ, ਇਹ ਵੀ ਹੁਣੇ ਹੀ ਬੈਠਾ Kabootar.
ਆ ਗਿਆ, ਪਾਣੀ ਪੂਣੀ ਹਜਮ ਹੋ ਗਿਆ, Kabootar ਲੱਗ ਪਏ ਗੁੜਕਣ ਹੁਣ। ਸਾਰੇ Kabootar ਸੈੱਟ ਹੋ ਗਏ। ਇਹਨਾਂ ਦਾ ਬਹੁਤ ਜਲਦੀ ਰਿਕਵਰ ਹੁੰਦੇ Kabootar. ਲੋ ਬਾਬੇ, 1 ਵਜਣ ਚ 10 ਮਿੰਟ ਰਹਿ ਗਏ ਤੇ ਆਪਣਾ ਵੀ Kabootar ਬਹਿ ਗਿਆ ਬੋਤਲ ਵਾਲਾ। ਇਹਨੂੰ ਹੁਣ ਛੱਡਾਂਗੇ ਜ਼ਰੂਰ। Kabootar ਪੂਰੀ ਜਾਨ ਰੱਖ ਕੇ ਬਹਿੰਦਾ, Kabootar ਵਧੀਆ ਉੱਡ ਕੇ ਆਇਆ ਹਨਾ, ਕੋਈ ਜ਼ੋਰ ਨਹੀਂ ਲੱਗਾ, ਕੋਈ ਕੁਛ ਨਹੀਂ। ਇਹਨੂੰ ਹੁਣ ਛੱਡਣਾ ਜ਼ਰੂਰ ਹੈ, ਇੱਕ ਵਾਰੀ ਰਿਸਕ ਲੈਣਾ ਇੱਥੇ। ਇੱਕ ਵਾਰ ਤਾਂ ਭੱਜ ਗਿਆ ਸੀ ਬਾਹਰੋਂ, ਹੁਣ ਦੇਖਦੇ ਹਾਂ ਦੁਬਾਰਾ ਇਹਦਾ ਦਾਣਾ ਪਾਣੀ ਇੱਥੇ ਲਿਖਿਆ ਜਾਂ ਨਹੀਂ। ਛੱਡਣਾ ਹੈਗਾ, ਬਹੁਤ ਜਲਦੀ ਛੱਡ ਦੇਣਾ ਇਹਨੂੰ ਪਾਣੀ ਦੇ ਕਰਕੇ। Kabootar ਖੋਲ ਜਾਵੇ ਮਾੜਾ ਜਿਹਾ ਹੋਰ, Kabootar ਟਾਈਮ ਘੰਟਾ ਕੁ ਹੋਰ ਵਧਾ ਜੇ। ਆਹ ਦੋ ਉੜਦੀਆਂ ਆਪਣੀਆਂ ਬਾਬਿਓ, 1 ਵਜਣ ਚ 10 ਮਿੰਟ। ਇੱਕ ਕਿੱਕਰ ਵਾਲਾ ਬੱਚਾ ਤੇ ਦੂਜੀ ਆਪਣੀ ਕੱਛਾਂ ਵਾਲੀ ਕਬੂਤਰੀ, ਇਹ ਦੋਨੇ ਵਧੀਆ ਉੜਦੇ ਪਏ ਆ। ਲੋ ਬਾਬਿਓ, 1 ਵੱਜ ਗਿਆ ਤੇ ਦੋ ਉੜਦੇ ਆ। ਕਿੱਧਰ ਗਏ? ਚੱਕਰੀ ਮਾਰੀ ਹੁਣ ਭੈੜੀ ਜੀ ਤਾਂਹ ਨੂੰ। ਤੇ ਇੱਕ ਆਪਣਾ ਉਹ ਕਿੱਕਰ ਮਾਸਟਰ ਦਾ ਜਿਹੜਾ ਕਿੱਕਰ ਮਾਸਟਰ ਹੀ ਨਾਂ ਹੀ ਪਾ ਦਿੰਦੇ ਆ, ਹੋਰ ਨਹੀਂ ਕਿੱਕਰ ਕੁੱਕਰ ਮਾਸਟਰ ਬਣਾਇਆ। ਉਦਣ ਆਪਣਾ ਬੈਠਾ ਨਹੀਂ ਕਿੱਕਰ ਤੇ ਬੱਚਾ, ਉਹਦਾ ਨਾਂ ਹੀ ਕਿੱਕਰ ਮਾਸਟਰ ਪਾਤਾ ਸੀ ਵੀ। ਉੱਚੇ ਚੱਲ ਗਏ ਕਿਤੇ Kabootar ਬਾਬਿਓ। ਤੇ ਉਹ ਆ ਪੱਠਾ ਆ ਤੇ ਕਬੂਤਰੀ ਕੱਛਾਂ ਵਾਲੀ ਆਪਣੀ ਵੱਡੇ Kabootar ਦੀ ਪੱਠੀ। ਨਹੀਂ ਬਈ, ਹੈ ਨਹੀਂ, ਲੋਟ ਆਉਂਦਾ। ਹੁਣੇ ਹੀ ਥੱਲੇ ਸੀ ਅਜੇ 2 ਮਿੰਟ, ਆਹ ਤੇ ਆ ਹੀ ਗਏ, ਥੱਲੇ ਆ ਗਏ। ਆਹ ਸਾਈਡ ਤੋਂ ਆਏ ਸਾਲੇ, ਮੈਂ ਉੱਚੇ ਦੇਖੀ ਜਾਂਦਾ। ਆਇਓ, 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 ਆਇਓ। ਆਇਆ, ਆਇਆ, ਆਇਆ। ਲੈ ਫੇਰ ਚੜ੍ਹ ਗਏ ਤਾਂਹ ਨੂੰ। ਇਹ ਨਹੀਂ ਵੀ ਬਹਿੰਦੀਆਂ ਅੱਜ, ਫੇਰ ਮਾਰ ਗਈਆਂ ਚੱਕਰੀ ਜੀ। ਤਾਂਹ ਚੜ੍ਹਦੇ ਆ ਇੱਧਰੋਂ ਤੇ ਇੱਧਰੋਂ ਥੱਲੇ ਨੀਵੇਂ ਹੋ ਕੇ ਆਉਂਦੇ, ਹਵਾ ਇੱਧਰ ਨੂੰ ਚੱਲਦੀ ਆ ਨਾ, ਇੱਧਰੋਂ ਆਉਂਦੇ ਨੀਵੇਂ ਹੋ ਕੇ, ਚੜ੍ਹਦੇ ਇੱਧਰੋਂ ਆ ਤਾਂਹ ਨੂੰ, ਆਰੇ ਫੇਰ ਚੜ੍ਹ ਗਏ ਤਾਂਹ ਨੂੰ। ਉਹ ਮਾਰਦੀ ਕੱਛਾਂ ਵਾਲੀ ਜਿਆਦੀ ਚੱਕਰੀ, ਬਾਹਲੀ ਭੈੜੀ ਮਾਰਦੀ ਆ। ਬੱਚਾ ਜਿਹਾ ਅੱਜ ਲੈ ਲੈਣਾ ਇਹਨੇ, ਦੇਖਿਓ ਬੱਚਾ ਸੂਣ ਵਾਲਾ ਕਰ ਦੇਣਾ ਜੇ ਹਿਸਾਬ ਨਾਲ ਇਹਦਾ ਜ਼ੋਰ ਲੱਗਣ ਡਿਆ ਦਾ। ਉਹ ਭੱਜਦਾ ਹੁਣ ਬੱਚਾ ਬਹਿਣ ਨੂੰ ਆਉਂਦਾ, ਕਬੂਤਰੀ ਨਹੀਂ ਆਉਂਦੀ, ਕਬੂਤਰੀ ਚੜ੍ਹਦੀ ਆ ਹਜੇ ਵੀ। ਹੁਣ ਇਹਨਾਂ ਨੂੰ ਕਰਦੇ ਆ ਬਾਬੇ ਜਿਹੜੇ ਵਧੀਆ ਫਿਰਦੇ ਆ ਨਾ, ਇਹਨਾਂ ਨੂੰ ਬਸ ਹੁਣ ਇੱਕ ਅੱਧੀ ਡਾਰ ਸੁੱਕੀ ਹੋਰ ਕਰਾ ਕੇ ਪਾਣੀ ਤੇ ਕਰਕੇ ਬਾਜ਼ੀਆਂ ਛੱਡੀਏ ਆਪਾਂ ਵੀ, ਹਨਾ। ਤੇ ਆਪਾਂ ਬਹੁਤ ਪਿੱਛੇ ਆ, ਇੱਕ ਦੋ ਤਾਂ ਜਿੱਤ ਲਈਏ, ਹੋਰ ਨਹੀਂ ਕੁਛ ਤਾਂ ਚਾਰ ਛੱਡੀਆਂ ਆ, ਕੋਈ 10-12 ਬਾਜ਼ੀਆਂ ਛੱਡਣ ਵਾਲੇ ਤਾਂ ਬਣੀਏ। ਬਸ ਹੋ ਜਾਣੇ ਆ ਵੀ Kabootar ਸੈੱਟ ਹੀ ਆ, ਤਕਰੀਬਨ ਹੀ ਸੈੱਟ ਆ ਬਾਬੇ ਦੀ ਕਿਰਪਾ ਨਾਲ। ਤੇ ਲਿਆਓ ਇਹਨਾਂ ਨੂੰ ਪਾਣੀ ਪੂਣੀ ਪਿਲਾ ਦਈਏ ਜਿਹੜੇ Kabootar ਬੈਠੇ ਆ। ਲੋ ਬਾਬੇ ਤਾਂ ਨੱਚਦੇ ਫਿਰਦੇ ਆ ਅੱਜ, ਨੱਚਦੇ ਹੀ। ਚਲੋ ਵਧੀਆ, ਮੀਂਹ ਪੈਣ ਨਾਲ ਆਪਣੇ ਕਬੂਤਰਾਂ ਦਾ ਹੋ ਗਿਆ, ਸੇਕ ਪੈਣ ਲੱਗ ਪਿਆ। ਹੁਣ ਗਰਮੀ ਵੀ ਹੈਗੀ ਵਾਧੂ ਤੇ ਹੋ ਗਿਆ 38 ਕੁ ਦਾ ਟੈਂਪਰੇਚਰ, 37, 38, 38 ਇੱਥੇ ਹੋਊਗਾ। ਤੇ ਵਧੀਆ, ਫਿਰ ਵੀ ਵਧੀਆ, ਚਲੋ ਉੱਡਣਾ ਤਾਂ ਪੱਲਿਆਂ ਨਾਲ ਹੀ ਆ। ਕੋਈ Kabootar ਬਿਮਾਰ ਵੀ ਹੋਏ ਸੀ, ਬਹੁਤ ਸੋਹਣੇ ਹੁਣ ਤਾਂ ਚੱਲ ਪਏ Kabootar, ਤਾੜੇ ਮਾਰਦੇ ਫਿਰਦੇ ਹੁਣ। ਤੇ ਵਧੀਆ ਬਾਬੇ ਦੀ ਕਿਰਪਾ ਨਾਲ, ਚਲੋ ਸੁਣ ਲਈ ਬਾਬੇ ਨੇ। ਹੁਣ ਬਾਜ਼ੀਆਂ ਛੱਡਾਂਗੇ ਬਾਬੇ, ਹੁਣ ਉਤਰਾਂਗੇ ਫੇਰ ਦੁਬਾਰਾ ਮੈਦਾਨ 'ਚ। ਤੇ ਮੈਨੂੰ ਤਾਂ ਆਸ ਨਹੀਂ ਸੀ ਵੀ ਮੈਂ ਕਿਹਾ ਐਤਕੀ ਨਹੀਂ ਹੁਣ ਛੱਡ ਹੁੰਦੀ ਬਾਜ਼ੀ ਜੇ Kabootar ਨਾ ਸੈੱਟ ਹੋਏ, ਪਰ ਚਲੋ ਹਿੰਮਤ ਨਹੀਂ ਹਾਰਨੀ, ਹੁਣ ਕਰਾਂਗੇ। ਤੇ ਆਹ ਬਾਬਿਓ ਦਵਾਈ ਮੈਂ ਕੱਲ੍ਹ ਪਾਈ ਸੀ, ਇੱਕ ਜ਼ਮੀਨ ਆਸਮਾਨ ਦਾ ਫਰਕ ਪਾਤਾ ਕਬੂਤਰਾਂ ਨੇ ਕੱਲ੍ਹ ਦੇਣ ਨਹੀਂ।
ਠੀਕ ਆ, ਜਿਹੜੇ ਕਬੂਤਰਾਂ ਨੂੰ ਦਿੱਤਾ ਸੀ ਨਾ, ਬਹੁਤ ਸੋਹਣੇ ਕਬੂਤਰ। ਸਵੇਰ ਨੂੰ ਰਿਹਾਇਸ਼ ਵੀ ਖਾਲੀ, ਰਾਜਮਾ ਦਾਣਾ ਪਾਇਆ ਸੀ, ਐਨ ਖਾਲੀ ਸਵੇਰ ਨੂੰ। ਬਾਕੀ ਮੈਨੂੰ ਨਹੀਂ ਪਤਾ ਕਿਸੇ ਕਬੂਤਰ ਤੇ ਸੈੱਟ ਬਹਿੰਦੀ ਜਾਂ ਕਿਸੇ ਦਾ ਨਹੀਂ ਕੋਈ ਰਿਜ਼ਲਟ ਮਿਲਿਆ ਹੋਣਾ, ਪਰ ਆਪਾਂ ਨੂੰ ਮਿਲਿਆ ਤੇ ਆਪਾਂ ਦੱਸਾਂਗੇ। ਲੋ ਜੀ ਬਾਬੇ, ਕਬੂਤਰ ਬਹਿ ਗਏ ਸਾਰੇ ਹੀ ਆਪਣੇ ਹਨਾ, ਤੇ 1:10 ਤੇ ਬੈਠੇ ਸੀ। ਤੇ ਅੱਜ ਇਹਨਾਂ ਨੂੰ ਆਪਾਂ ਮਲੱਪਾਂ ਦੀ ਗੋਲੀ ਲਾਈ ਸੀ। ਇਹਨਾਂ ਨੇ ਪਹਿਲਾਂ ਜਿਹੜੀਆਂ ਮਾਦੀਆਂ ਸੀ ਨਾ, ਇਹਨਾਂ ਨੇ ਕੱਢੇ ਵੀਰੇ ਇੱਧਰ ਆਹ ਨਿਕਲੇ ਆ, ਆਹ ਕੱਢੇ ਇਹਨਾਂ ਨੇ, ਕੱਢੇ ਮਲੱਪ ਜੇ। ਤੇ ਬਾਕੀ ਹੁਣ ਦੇਖਦੇ ਆ ਕੱਢੇ ਕਿਸੇ ਨੇ ਨਹੀਂ। ਇਨਫੈਕਸ਼ਨ ਜੀ ਜ਼ਰੂਰ ਕੱਢਦੇ ਪਏ ਆ ਹਰੀ ਹਰੀ ਅੰਦਰੋਂ। ਹੁਣ ਬਾਕੀਆਂ ਨੂੰ ਵੀ ਲਾਵਾਂਗੇ ਇੱਕ ਦੋ ਦਿਨ ਤੱਕ ਨਾ, ਇਹਨਾਂ ਗੰਦ ਗੁੰਦੀਆਂ ਨਿਕਲ ਜਾਂਦਾ। ਇਹ ਕਬੂਤਰ ਸੈੱਟ ਹੋਣ ਤੇ ਇਹਨਾਂ ਨੂੰ ਹੁਣ ਖੁਰਾਕ ਖਰੂਕ ਲੱਗੂਗੀ, ਕਿਉਂਕਿ ਅੰਦਰ ਮਲੱਪ ਸੀਗੇ ਤੇ ਇਹਨਾਂ ਨੂੰ ਲੱਗਣਾ। ਕੱਢੇ ਇੱਕ ਦੋ ਨਹੀਂ ਆ, ਆਹ ਰਤੀ ਮੈਨੂੰ ਲੱਗਦਾ ਕੱਢੇ ਲੱਗਦੇ ਆ, ਇੱਕ ਉਹ ਉਹਨੇ ਕੱਢੇ ਲੱਗਦੇ ਆ ਨਾ, ਦੋ ਨੇ। ਬਾਕੀ ਤਾਂ ਕਿਸੇ ਦੇ ਵੀ ਨਹੀਂ ਨਿਕਲੇ ਨੁਕਲੇ। ਬਾਕੀ ਹਜੇ ਰੁਕਦੇ ਆ, ਦੇਖਦੇ ਪਾਣੀ ਜੇ ਪੀ ਲਿਆ ਠੀਕ ਆ, ਇਹਨਾਂ ਨੇ ਖਤਮ ਕਰ ਲਿਆ ਪਾਣੀ ਪੋਟੇ ਦਾ, ਤੇ ਇੱਕ ਵਾਰੀ ਫੇਰ 5-5 10-10 ml ਫੇਰ ਦੇ ਦਿੰਦੇ ਆ ਹਨਾ। ਬਾਬੇ ਬਦਾਮ ਛਿੱਲੀਏ ਤੇ ਚੱਕ ਲਓ, ਰੱਖ ਲਓ, ਕਰ ਲਈਏ ਹੈ। ਤੇ ਕਬੂਤਰਾਂ ਨੂੰ ਪਾਣੀ ਪੂਣੀ ਖਿੱਚ ਲਿਆ ਸਾਰਿਆਂ ਨੇ ਹੁਣ ਐਨ A to Z। ਤੇ ਅੱਜ ਲੇਟ ਹੋ ਗਏ ਸਗੋਂ, 2-2:30 ਟਾਈਮ ਹੋ ਗਿਆ, ਕਿਉਂਕਿ ਅੱਜ ਕਬੂਤਰ ਵੀ ਲੇਟ ਹੀ ਬੈਠੇ ਆ ਨਾ, 1 ਵਜੇ ਤੱਕ ਕਬੂਤਰ ਹੀ ਬੈਠੇ ਆ ਆਪਣੇ, 1 ਤੋਂ ਪਲੱਸ ਹੀ ਆ ਗਏ। ਤੇ ਬਾਬੇ ਦੀ ਕਿਰਪਾ ਨਾਲ ਸਹੀ ਆ, ਚੱਲੀ ਜਾਂਦੇ। ਤੇ ਇਹਨਾਂ ਕਬੂਤਰਾਂ ਨੂੰ ਹੁਣ ਬਦਾਮ ਬਦੂਮ ਪਾਈਏ ਨਾ, ਕਬੂਤਰ ਸੁਸਤ ਹੀ ਆ, ਨੀਂਦ ਆਉਣ ਡਈ ਇਹਨਾਂ ਨੂੰ ਵੀ ਖਰੇ ਭੁੱਖਿਆਂ ਨੂੰ। ਲਿਆਓ ਦਾਣਾ ਪਾਈਏ ਤੇ ਫਿਰ ਮਿਲਦੇ ਆ ਨਾ। ਬਾਬੇ ਦਾਣੇ ਦੂਣੇ ਪਾ ਲਏ ਆ, ਆ ਵੀ ਆ ਗਿਆ। ਉਹ ਆਇਆ ਕਰਨਾ ਕਿ ਨਹੀਂ ਤੂੰ?
ਆਹੋ, ਇੱਥੇ ਹੀ ਆ ਤੇਰੇ ਕੋਲ ਦੌੜਿਆ ਸਰੋਂ।
ਭੈਣ ਚ ਕੀ ਹੋ ਗਿਆ ਤੈਨੂੰ?
ਤੈਨੂੰ ਪਤਾ ਉੱਧਰ ਵੀ ਦੇਖਣਾ ਪੈਂਦਾ ਮੁਰਗੇ ਮੁਰਗੇ।
ਹਾਂ, ਚੰਗਾ ਭਲਾ ਹੁੰਦਾ ਸੀ ਤੂੰ।
ਹੈਂ, ਮੁਰਗੇ ਮੁਰਗੇ ਵੀ ਆਇਆ ਰੱਖ।
ਹੂੰ। ਮੁਰਗੇ ਮਾਰ ਮੁਰਗਿਆਂ ਨੂੰ ਹੁਣ 2 ਮਹੀਨੇ ਛੁੱਟੀ ਦੇ ਦੇ ਮੁਰਗਿਆਂ ਨੂੰ।
ਮੁਰਗੇ ਮਾਰਨੇ ਆ।
ਮੈਂ ਕਹਿੰਦਾ ਪਾ ਪਤੀਲੇ ਚ ਭੈਣ ਚ ਦੋ ਚਾਰ ਓਏ।
ਨਾ ਨਾ।
ਹੈਂ, ਇਹਨਾਂ ਨੂੰ ਵੀ ਖਵਾਈਏ ਸਾਲਿਆਂ ਨੂੰ, ਇੱਕ ਤਾਂ ਵੱਢ ਲਾ ਓਏ, ਕੀ ਪਤਾ ਜਾਨ ਪੈ ਜੇ ਇਹਨਾਂ ਨੂੰ ਵੀ।
ਸਹੀ ਗੱਲ ਆ। ਹੂੰ।
ਹੁਣ ਤਾਂ ਸਹੀ ਆ ਕਬੂਤਰ ਹੀਲੇ ਕਿ ਨਹੀਂ?
ਹਾਂ, ਓਕੇ ਓਕੇ ਆ।
ਉਹਦਾ ਜ਼ੋਰ ਮੰਨਦੇ ਆ, ਹੋ ਜਾਣਗੇ ਸੈੱਟ ਹੁਣ।
ਐਨ ਵਧੀਆ ਆ।
ਹੂੰ, ਫੜਨ 'ਚ ਹੀ ਪਤਾ ਲੱਗਦਾ ਹੁਣ ਕਬੂਤਰਾਂ ਦਾ, ਪਤਾ ਲੱਗਦਾ ਹੀ ਆ।
ਹੂੰ। ਸਹੀ ਆ, ਸਹੀ ਆ।
ਨਾਲੇ ਉੱਡ ਕੇ ਅੱਜ 1 ਵਜੇ ਬੈਠੇ ਆ।
ਹੂੰ ਹੂੰ। ਬਸ ਨਹੀਂ, ਸਹੀ ਬੈਠੇ ਕਬੂਤਰ।
ਹੂੰ, ਇਹਨੂੰ ਦੇਖ ਕੇ ਨਾਲ ਇਹਨੂੰ ਡਰਾਵਾ ਆਉਂਦਾ ਕਬੂਤਰੀਆਂ ਵੱਲ ਦੇਖ ਦੇਖ ਕੇ।
ਚੱਲ ਕੋਈ ਗੱਲ ਨੀ। ਹਾਂ, ਇੱਧਰ ਜਿਹੜੀਆਂ ਇਹ।
ਹੂੰ।
ਅੱਛਾ।
ਲੋ ਵੀ ਦਾਣਾ ਦੂਣਾ ਪਾਤਾ ਬਾਬੇ, ਦੁੱਧ ਤਿਆਰ ਕੀਤਾ ਕਬੂਤਰਾਂ ਦਾ, ਜਿਹੜੇ ਕਮਜ਼ੋਰ ਆ ਕਬੂਤਰ, ਤੇ ਆਹ ਦਿੰਨੇ ਆ ਉਹਨਾਂ ਨੂੰ ਇੱਕ ਵਾਰੀ ਪੀਣ ਨੂੰ, ਜਿਹੜੇ ਕਬੂਤਰ ਢਿੱਲੇ ਮੱਠੇ ਆ ਉਹ ਸੈੱਟ ਹੋ ਜਾਣਗੇ ਇਹਦੇ ਨਾਲ ਹੁਣ। ਲੋ ਵੀ ਬਾਬੇ, ਜਿਹੜਾ ਦੁੱਧ ਬਣਾਇਆ ਸੀ ਉਹ ਸਾਰੇ ਕਬੂਤਰਾਂ ਨੂੰ ਦੇ ਦਿੱਤਾ। ਤੇ ਆਹ ਜਿਹੜਾ ਬਗਲਾਂ ਵਾਲਾ, ਇਹਨੂੰ ਆਪਾਂ ਦਿੱਤੀ ਇੱਕ ਐਡੀਪਲ ਗੋਲੀ ਜਿਹੜੀ ਹੁੰਦੀ ਆ, ਤੇ ਉਹ ਚੀਨੇ ਨੂੰ ਦਿੱਤੀ ਆ, ਉਹ ਮੂੰਹ ਪੱਟਦਾ ਸੀ, ਉਹਨੂੰ ਦਿੱਤੀ ਆਪਾਂ ਜਿਹੜਾ ਕਬੂਤਰ ਪਾਣੀ ਪੂਣੀ ਦੇਣੀ ਜਾਂਦਾ ਗੋਲੀ ਆਹ ਵਾਲੀ। ਤੇ ਇਹ ਵੀ ਵਰਤ ਕੇ ਦੇਖੀ ਜਾਂਦੇ ਆ ਹੁਣ ਹਨਾ। ਇੱਕੋ ਹੀ ਕਬੂਤਰ ਨੂੰ ਦਿੱਤੀ ਬਸ, ਇਹਦਾ ਰਿਜ਼ਲਟ ਦੇਖਾਂਗੇ ਸਵੇਰ ਨੂੰ, ਐਵੇਂ ਆਪਾਂ ਕੋਲ ਨਹੀਂ ਦੇਣਾ ਕੁਛ ਵੀ। ਤੇ ਬਾਕੀ ਸਾਰਿਆਂ ਨੂੰ ਦਾਣਾ ਪਾਣੀ ਜੋ ਵੀ ਆਪਾਂ ਦੇਣਾ ਦੂਣਾ ਦੇ ਕੇ ਟਰੇ ਚੱਕੀਏ।
ਆਹ ਖੁੱਡੇ ਅੱਜ ਰਹਿ ਗਏ ਫੇਰ ਸਾਫ਼ ਕਰਨ ਵਾਲੇ, ਉੱਧਰਲਾ ਖੁੱਡਾ ਸਾਫ਼ ਕਰਤਾ। ਕਬੂਤਰੀ ਢਿੱਲੀ ਹੋਈ ਸੀਗੀ, ਪਤਾ ਨਹੀਂ ਕੀ ਗੱਲ, ਉੱਧਰ ਆਂਡੇ ਉਂਡੇ ਦੇਈ ਜਾਂਦੀ ਆਪ ਹੀ ਮਿਲ ਮੁਲ ਕੇ। ਤੇ ਇਹਨੂੰ ਲਾ ਕੇ ਹਟਿਆ, ਦਵਾਈ ਦੂਈ ਦਿੱਤੀ ਇਹਨੂੰ। ਹੁਣ ਇਹਨੂੰ ਬਿੱਠਾਂ ਬੁੱਠਾਂ ਸੋਹਣੀਆਂ ਮਾਰਨ ਲੱਗ ਪਈ। ਪਹਿਲਾਂ ਪੀਲੀਆਂ ਹਰੀਆਂ ਮਾਰਦੀ ਸੀ, ਹੁਣ ਉਹ ਦਵਾਈ ਤੋਂ ਬਾਅਦ ਪੀਲੀਆਂ ਲੱਗ ਪਈ ਮਾਰਨ। ਤੇ ਆਹ ਸਾਰਾ ਜਾਲ ਜੂਲ ਸਾਫ਼ ਕੀਤਾ। ਆਹ ਖੁੱਡਾ ਬਹੁਤ ਗੰਦਾ ਸੀ, ਆਹ ਖੁੱਡਾ ਸਾਰਾ ਸਾਫ਼ ਧੋਤਾ ਅੰਦਰੋਂ ਚੰਗੀ ਤਰ੍ਹਾਂ, ਆਹ ਵੀ ਸਾਫ਼ ਕੀਤਾ ਅੱਜ। ਲਓ ਬਾਬਿਓ, ਸੂਰਜ ਫੇਰ ਡੁੱਬਣ ਦੀ ਕਤਾਰ 'ਚ ਆ ਗਿਆ। ਕੱਲ੍ਹ ਇਸ ਵੇਲੇ ਠਾਹ ਠਾਹ ਹੋਣ ਡਈ ਸੀ, ਮੀਂਹੋ ਮੀਂਹ ਹੋ ਗਿਆ ਸੀ ਅੱਜ ਕੱਲ੍ਹ ਇਸ ਵੇਲੇ ਨੂੰ। ਉੱਪਰਲੇ ਕਬੂਤਰਾਂ ਲਈ ਝਾਕ ਮਾਰ ਲਈਏ ਮਾੜੀ ਜੀ। ਅੱਜ ਇਹਨਾਂ ਨੂੰ ਖੂਨ ਵਧਾਉਣ ਵਾਲੀ ਦਵਾਈ ਪਾਈ ਸੀਗੀ, ਥੋੜ੍ਹੇ ਕੁ ਦਿਨ ਹੁਣ ਉਹੀ ਪਾਵਾਂਗੇ ਇਹਨਾਂ 'ਚ। ਥੋੜ੍ਹੀ ਜਿਹੀ ਇਹੀ ਪ੍ਰੋਬਲਮ ਲੱਗਦੀ ਮੈਨੂੰ ਖੂਨ ਦੀ ਕਮੀ ਵਾਲੀ ਆਹ ਬੱਚਿਆਂ ਨੂੰ। ਤੇ ਆਹ ਵੀ ਖੁੱਡਾ ਸਾਫ਼ ਕਰਨ ਵਾਲਾ, ਕੱਲ੍ਹ ਨੂੰ ਇਹ ਵੀ ਕਰਾਂਗੇ। ਦਾਗ ਜ਼ਿਆਦਾ ਆ, ਬਿੱਠਾਂ ਘੱਟ ਆ, ਇਹ ਵੀ ਸਾਫ਼ ਕਰਾਂਗੇ, ਹੈ ਨਾ। ਬਾਕੀ ਕਬੂਤਰ ਬੱਚੇ ਸਾਰੇ ਸਹੀ ਆ, ਸਿਰਫ ਇਹਨਾਂ ਨੂੰ ਖੂਨ ਦੀ ਕਮੀ ਜਿੱਥੇ ਤੱਕ ਮੇਰਾ ਅੰਦਾਜ਼ਾ ਨਾ, ਜਿਹੜੇ ਦਾਣੇ ਨੂੰ ਵੀ ਆ ਜਾਂ ਕਿੱਦਾਂ ਵੀ, ਇਹਦੇ 'ਚ ਕੋਈ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਭੱਬੂ ਦਾ ਕੰਮ ਹੋਊਗਾ ਨਾ। ਸਾਫ਼ ਖੁੱਡਾ ਆਪਣਾ, ਕੋਈ ਮੋਰੀ ਨਹੀਂ, ਕੋਈ ਕੁਛ ਨਹੀਂ, ਇਹ ਉੱਦਾਂ ਹੀ ਮਤਲਬ ਕਰਦੇ ਆ। ਤੇ ਮਤਲਬ ਇੰਨਾ ਵੀ ਨਹੀਂ ਖਾਂਦੇ, ਠੀਕ ਆ, ਸਵੇਰ ਨੂੰ ਖਾਲੀ ਹੋ ਜਾਂਦੇ, ਗੱਲ ਇੱਥੇ ਮੁੱਕਦੀ ਆ। ਜੇ ਖਾਂਦੇ ਆ ਨਾ ਤੇ ਸਵੇਰ ਨੂੰ ਖਾਲੀ ਆ। ਉਹ ਨੁਕਸਾਨ ਆ ਕਿ ਆਵਾਗੌਣ ਦਾਣਾ ਖਾਈ ਜਾਂਦੇ ਆ, ਸਵੇਰ ਨੂੰ ਕਬੂਤਰ ਖਾਲੀ ਨਹੀਂ ਹੁੰਦੇ। ਆਪਣੇ ਕਬੂਤਰ ਸਾਰੇ ਸਵੇਰ ਨੂੰ ਸਾਫ਼ ਹੁੰਦੇ ਬਿਲਕੁਲ। ਜੇ ਖਾਂਦੇ ਆ ਸਰੀਰ ਨੂੰ ਲਾਉਂਦੇ, ਉਹ ਕਮਜ਼ੋਰੀ ਵੀ ਆਈ ਆ ਨਾ ਬਿਮਾਰ ਹੋਣ ਕਰਕੇ। ਤੇ ਉਹ ਕਬੂਤਰੀ ਵੀ ਆਪਾਂ ਜਿਹੜੀ ਆਪਾਂ ਮੋਲੀ ਛੱਡਣੀ ਸੀ, ਜਿਹੜੀ ਪਿਛਲੇ ਸਾਲ ਦੋ ਬਾਜ਼ੀਆਂ ਜਿੱਤੀ ਸੀ, ਉਹ ਵੀ ਰੋਕ ਲਈ ਆ ਨਾ ਕਬੂਤਰੀ। ਤੇ ਉਹ ਹੁਣ ਮੈਂ ਦੇਖਦਾ ਇੱਕ ਵਾਰੀ ਕੀ ਹਿਸਾਬ ਕਿਤਾਬ ਆ, ਉਹਨੂੰ ਪੱਟਣਾ ਪੈਣਾ ਆਪਾਂ ਨੂੰ, ਝਾੜੇ ਬਹੁਤ ਪੈ ਗਈ ਆ ਤੇ ਪੱਟਦੇ ਆ, ਹਨਾ। ਇੱਧਰੋਂ ਬਾਬਾ ਪਿੰਡ ਵਧੀਆ ਦਿਖਣ ਲੱਗ ਪਿਆ, ਹੋਰ ਗੱਲਾਂ ਦੀਆਂ ਗੱਲਾਂ ਸਾਰੇ ਪਾਸਿਓਂ। ਹੁਣ ਕਬੂਤਰ ਜਾਊਗੇ ਨਹੀਂ ਆਪਣੇ ਕਬੂਤਰ, ਹੁਣ ਗੇੜਾ ਬਣਾਉਣ ਲੱਗ ਪਏ। ਇੱਧਰ ਨੂੰ ਵੀ ਜਾਂਦੇ ਆ, ਇੱਧਰ ਸਾਰੇ ਕਬੂਤਰ ਘੁੰਮ ਕੇ ਆਉਂਦੇ ਆ, ਇੱਧਰ ਨੂੰ ਵੀ ਤੇ ਇੱਧਰ ਨੂੰ ਵੀ। ਤੇ ਉਹ ਪੱਖੇ ਦਾ ਨੁਕਸਾਨ ਹੋ ਗਿਆ ਬਾਬੇ ਹੋਰਾਂ, ਕੱਲ੍ਹ ਹਨੇਰੀ ਇੱਕ ਜਗਦਾ ਮਾਈ ਸਮਾਨ ਸਾਂਭਦੇ ਸਾਂਭਦੇ ਪੱਖਾ ਡਿੱਗ ਗਿਆ। ਮੈਂ ਵੀ ਨਹੀਂ ਫਿਰ ਚੱਕਿਆ, ਵਿੰਗਾ ਹੋ ਗਿਆ ਪੱਖਾ ਹੈ ਨਾ। ਇਹ ਹੁਣ ਸਾਰੀ ਬੋਡੀ ਨਵੀਂ ਪਾਉਣੀ ਪਊਗੀ। ਪਾਉਣੀ ਕੀ ਆ, ਹੁਣ ਨਵਾਂ ਹੀ ਲਿਆਵਾਂਗੇ ਪੱਖਾ। ਉੱਧਰ ਕੂਲਰ ਹੈਗਾ ਆਪਣੇ ਕੋਲ, ਜੇ ਲੋੜ ਪਈ ਤਾਂ ਨਵਾਂ ਹੀ ਲਿਆਵਾਂਗੇ, ਹੈ ਨਾ। ਉਹ ਮਿਲ ਹੀ ਜਾਣਾ ਪਿੰਡ ਆ, ਉਧਰ ਤਾਂ ਕਬੂਤਰ ਆਮ ਹੀ ਆਪਣੇ ਜਾਂਦੇ ਹੀ ਰਹਿੰਦੇ ਆ, ਜਾਂਦੇ ਹੀ ਜਾਂਦੇ ਆ। ਕਿੱਲੇ ਡੇਢ ਕਿੱਲੇ ਦਾ ਹੀ ਫਰਕ ਆ ਵਿੱਚ ਬਸ। ਤੇ ਜਿਹੜੇ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਜਿੱਦਾਂ ਮਤਲਬ ਵੀ ਕਬੂਤਰ ਦੀ ਪਛਾਣ ਕਿੱਦਾਂ ਕਰੀਏ, ਵੀ ਕਬੂਤਰ ਸਹੀ ਆ ਜਾਂ ਨਹੀਂ, ਹਨਾ। ਤੇ ਬਾਈ ਉਹ ਵੀ ਦੱਸ ਦਿੰਨੇ ਆਪਾਂ, ਕਬੂਤਰ ਫੜ ਕੇ ਲਿਆਉਣਾ ਮੈਂ ਇੱਕ, ਤੇ ਤੁਹਾਨੂੰ ਉਹ ਦੱਸਦਾ ਨਾ ਵੀ ਕਬੂਤਰ ਭੱਜੂਗਾ ਨਹੀਂ। ਇਹ ਅੰਦਾਜ਼ੇ ਹੀ ਆ, ਕਈ ਵੇਲੇ ਉਲਟ ਵੀ ਹੋ ਜਾਂਦਾ, ਐਡਾ ਵੀ ਕੋਈ ਨਹੀਂ, ਪਰ ਜਿਹੜੇ ਚੰਗੇ ਕਬੂਤਰ ਦੇ ਅੰਦਾਜ਼ਾ ਉਹ ਤੁਹਾਨੂੰ ਦੱਸਦਾ ਮੈਂ ਫੜ ਕੇ। ਤੇ ਬਾਬੇ ਜਿੱਦਾਂ ਨਾ ਜਿਹੜੇ ਆ ਪਰ ਹੁੰਦੇ ਕਬੂਤਰ ਦੇ, ਆ ਗਬਲਾ ਪਰ ਜਿੰਨਾ ਵੱਡਾ ਹੋਊਗਾ ਓਨਾ ਹੀ ਕਬੂਤਰ ਚੰਗਾ ਹੋਊਗਾ। ਤੇ ਜਿੰਨੇ ਪਰ ਖੁੱਲੇ ਹੋਣਗੇ, ਚੌੜੇ ਹੋਣਗੇ ਪਰ ਇਦਾਂ, ਓਨਾ ਹੀ ਕਬੂਤਰ ਤੁਹਾਡਾ ਖੜ ਕੇ ਉੱਡੂਗਾ, ਮੱਠਾ ਉੱਡੂਗਾ। ਤੇ ਪੰਜੇ ਚੈੱਕ ਕਰ ਲਓ, ਦੂਜੀ ਆ ਗਈ ਗੱਲ ਬਾਬੇ ਉਹਦੀ ਅੱਖ ਦੀ। ਅੱਖ ਪਤਾ ਕਲੀਅਰ ਹੁੰਦੀ ਕਿ ਨਹੀਂ ਹੁਣ। ਆਹ ਸਿਰ ਚਪਟਾ ਹੋਣਾ ਚਾਹੀਦਾ, ਜਿਹੜਾ ਵਧੀਆ ਕਬੂਤਰ ਦੀ ਨਿਸ਼ਾਨੀ ਉੱਦਾਂ ਹੁੰਦੀ, ਜਿਹੜਾ ਆਹ ਸਿਰ ਹੁੰਦਾ ਨਾ, ਆਹ ਚਪਟਾ ਹੋਣਾ ਚਾਹੀਦਾ ਓਏ। ਤੇ ਅੱਖ ਦੇ ਘੇਰੇ ਬਾਬੇ, ਜਿਹੜਾ ਉੱਪਰ ਅੱਖ ਦੇ ਘੇਰਾ ਨਾ ਇੱਕ ਆਹ, ਉਹ ਜਿੰਨਾ ਕਾਲਾ ਹੋਊਗਾ ਓਨਾ ਬੈਸਟ। ਤੇ ਇੱਕ ਜਿਹੜੀ ਕਾਲੀ ਅੱਖ ਆ, ਇਹਦੇ ਆਲੇ ਦੁਆਲੇ ਜਿਹੜਾ ਇੱਕ ਛੋਟਾ ਜਿਹਾ ਘੇਰਾ ਹੁੰਦਾ ਇੱਕ, ਉਹ ਸਭ ਤੋਂ ਵਧੀਆ। ਜਿੰਨਾ ਉਹ ਗੂੜਾ ਹੋਊਗਾ ਘੇਰਾ, ਓਨਾ ਹੀ ਕਬੂਤਰ ਬਾਬੇ ਭੱਜਣ ਦੇ ਚਾਂਸ ਘੱਟ ਆ। ਠੀਕ ਆ, ਆਹ ਨਿਸ਼ਾਨੀਆਂ ਹੁੰਦੀਆਂ ਜਿਹੜੀਆਂ ਚੰਗੇ ਕਬੂਤਰ ਦੀਆਂ ਹੁੰਦੀਆਂ। ਤੇ ਇਹਦੀ ਮਾਂ ਪਿਛਲੇ ਸਾਲ ਵਾਸ਼ਿੰਗ ਮਸ਼ੀਨ ਜਿੱਤੀ ਸੀ ਆਹ ਪੱਠੇ ਦੀ ਆਪਣੀ, ਤੇ ਜਿਹੜਾ ਪਿਓ ਸੀ ਉਹ 2-3 ਸਾਲ ਪਹਿਲਾਂ ਫਰਿੱਜ ਜਿੱਤਿਆ ਸੀ ਉਹ ਆਪਣੇ ਕੋਲ। ਇਹਦਾ ਕੂਲਰ ਦੀ ਲੋੜ ਨਹੀਂ ਇਸ ਟਾਈਮ। ਤੇ ਲਾਈਟ ਆ ਗਈ ਤੇ ਹੁਣ ਕੂਲਰ ਵੀ ਚੱਲ ਪਿਆ, ਕਿਉਂਕਿ ਹਨੇਰੀ ਬਹੁਤ ਚੱਲੀ ਸੀ ਤੇ ਉਹਦੇ ਕਰਕੇ ਲਾਈਟ ਵੀ ਨਹੀਂ ਆਈ ਸਵੇਰ ਦੀ, ਹਨਾ। ਤੇ ਆਪਣਾ ਜਿਹੜਾ ਬੱਚਾ ਬਾਬੇ, ਇਹਨੂੰ ਪਾਣੀ ਤੇ ਕਰਦੇ ਆ ਹੁਣ, ਹਨਾ। ਇਹਨੂੰ ਛੱਡਣਾ ਪਹਿਲਾਂ ਹੁਣ ਬਾਜੀ ਤੇ ਆਪਾਂ ਆਹ ਬੱਚੇ ਨੂੰ, ਜਿਹੜਾ ਆਪਣਾ ਬੱਚਾ ਕਿੱਕਰ ਤੇ ਬਹਿ ਗਿਆ ਸੀ ਜਾ ਕੇ। ਇਹ ਬੱਚਾ ਡਾਰ ਕਿਤੇ ਦਿਖਾਉਂਦਾ, ਸਿਰਾ ਕਰਾਉਂਦਾ ਮਤਲਬ। ਤੇ ਆਹ ਆਪਣੀ ਝਾਲਰਾਂ ਵਾਲੀ ਆ, ਇਹ ਵੀ ਵਧੀਆ ਉੱਡਦੀ ਆ ਕਬੂਤਰੀ, ਐ ਵਧੀਆ ਹਨਾ। ਤੇ ਉਹ ਕਬੂਤਰੀ ਹੁਣ ਆਪਾਂ ਕੱਢਣੀ ਆ। ਪਿਛਲੇ ਸਾਲ ਇਹਦੇ ਭਰਾ ਮਤਲਬ ਆਪਣੇ ਕੋਲ ਜਿੱਤੇ ਬਾਜੀਆਂ, ਵਧੀਆ ਵਧੀਆ ਉੜੇ ਮਤਲਬ। ਹੁਣ ਆਹ ਜਿਹੜਾ ਚਿੱਟਾ ਪਾਉਂਦੇ ਆ, ਇਹ ਘਟ ਗਿਆ ਆਪਣੇ ਕਬੂਤਰਾਂ 'ਚ। ਇਹ ਪਹਿਲਾਂ ਜਦੋਂ ਬਿਮਾਰ ਸੀ ਨਾ, ਚਿੱਟੀਆਂ ਪਿੱਠਾਂ ਦੇ ਦਾਗ ਆ। ਹੁਣ ਉਦਣ ਆਪਾਂ ਸਾਫ਼ ਵੀ ਕੀਤਾ ਸੀ, ਇਹ ਦਾਗ ਤਾਂ ਨਹੀਂ ਜਾਣੇ ਹੁਣ। ਤੇ ਇਹ ਨਿਸ਼ਾਨੀ ਹੁਣ ਹਟ ਗਈ ਆ, ਇਹ ਨਹੀਂ ਹੁਣ ਬਿੱਠਾਂ ਮਾਰਦੇ ਇਹ, ਕਿਉਂਕਿ ਕੱਚੇ ਕਬੂਤਰ ਵੀ ਕਈ ਵੇਲੇ ਉੱਡ ਕੇ ਆ ਕੇ ਜ਼ੋਰ ਲਾ ਕੇ ਨਾ, ਕੱਚੇ ਕਬੂਤਰ ਵੀ ਮਾਰਦੇ ਹੁੰਦੇ ਇੱਦਾਂ ਦੀਆਂ ਬਿੱਠਾਂ। ਤੇ ਆਪਾਂ ਜਾ ਭਸਮ ਦਿੱਤੀ ਬਾਬਿਓ, ਵੰਗ ਭਸਮ ਖਮੀਰਿਆਂ 'ਚ ਮਿਲਾ ਕੇ ਦਿੱਤੀ ਸੀ ਇਹ। ਤੇ ਦੇਖਦੇ ਆ ਕੀ ਰਿਜ਼ਲਟ, ਕੱਲ੍ਹ ਨੂੰ ਦੱਸਣਗੇ ਹੁਣ। ਹੁਣ ਤੱਕ ਤਾਂ ਫਰਕ ਆ ਕਬੂਤਰ ਬਹਿਣੀ 'ਚ, ਉੱਠਣ 'ਚ, ਹੁਣ ਤੱਕ ਸਾਰਿਆਂ 'ਚ ਫਰਕ ਆ। ਆਹ ਆਪਣੀਆਂ ਚਿੜੀਆਂ ਦਾ ਵੀ ਕਰੋ ਸ਼ੌਂਕ। ਉਹ ਚਿੜੀਓ ਹਜੇ ਤਾਂ ਆਂਡੇ ਉਂਡੇ ਦੇ ਕੇ ਬਾਬੇ ਖਰਾਬ ਕਰੀ ਜਾਂਦੀਆਂ, ਹੁਣ ਇਹਨਾਂ ਦਾ ਟਾਈਮ ਨਹੀਂ, ਹੁਣ ਅਗਲੇ ਮਹੀਨੇ ਕੱਢਣਗੀਆਂ ਇਹ ਬੱਚੇ। ਸਿਆਲਾਂ ਨੂੰ ਤਾਂ ਬਹੁਤ ਵਾਧਾ ਹੋ ਜਾਂਦਾ, ਬੜੇ ਬੱਚੇ ਹੋ ਜਾਂਦੇ ਸਿਆਲਾਂ ਨੂੰ ਜਦੋਂ ਹੁਣ ਆਉਣਾ, ਫੇਰ ਗਰਮੀਆਂ ਨੂੰ ਮਰ ਮੁਰ ਜਾਂਦੇ ਵਿਚਾਰੇ, ਫੇਰ ਹੋ ਜਾਂਦੇ ਕਿੰਨੇ ਹੀ। ਇਹਨਾਂ ਨੂੰ ਵੀ ਅੱਜ ਦਵਾਈ ਪਾ ਕੇ ਪਾਣੀ ਪਾਇਆ, ਜਿਹੜਾ ਆਹ ਵਾਲਾ ਪਾਣੀ ਨਾ, ਦਵਾਈ ਪਾਈ ਆ ਵਿੱਚ ਇਹਨਾਂ ਲਈ ਵੀ, ਕਿਉਂਕਿ ਮੀਂਹ ਮੂੰਹ ਇਹਨਾਂ ਦੇ ਉੱਤੇ ਪਿਆ ਆ ਤੇ ਉਹਦੇ ਕਰਕੇ। ਆਹ ਕਬੂਤਰੀ ਵੀ ਸੈੱਟ ਆ, ਹੁਣ ਇਹਨੂੰ ਦਾਣੇ ਦੂਣੇ ਪਾਉਂਦੇ ਆ, ਹੋ ਜੂਗੀ ਸਵੇਰ ਤੱਕ ਸੈੱਟ। ਇਹਨੂੰ ਹੁਣ ਦਵਾਈ ਲਾਤੀ ਆ ਤੇ ਹਾਈਟੈਕ ਦਿੱਤੀ ਥੋੜ੍ਹੀ ਜਿਹੀ ਇਹਨੂੰ, ਕਿਉਂਕਿ ਬਹੁਤ ਕਮਜ਼ੋਰ ਸੀ, ਮੈਂ ਕਿਹਾ ਸ਼ਾਇਦ ਮਲਾਪ ਵੀ ਨਾ ਹੋਣ। ਹਾਈਟੈਕ ਮਾੜੀ ਜਿਹੀ ਦਿੱਤੀ ਆ ਤੇ ਪਾਵਰ ਜੈਲ ਦਿੱਤੀ ਆ ਤੇ ਥੋੜ੍ਹੀ ਜਿਹੀ ਲੀਵਰ 52 ਤੇ ਇੱਕ ਖੂਨ ਵਧਾਉਣ ਵਾਲੀ ਦਵਾਈ ਆਉਂਦੀ ਆ ਇੱਕ, ਉਹ ਦਿੱਤੀ ਆ। ਪਰ ਆ ਬਾਬੇ ਵਾਹੁਣ ਲੱਗੇ, ਜਿਹੜਾ ਇਹ ਵਾਹਣ ਪਿੱਛੋਂ ਬਹੁਤ ਆਹ ਸਾਲੀ ਤੂੜੀ ਜਿਹਨਾਂ ਨੇ ਅੱਗ ਲਾ ਕੇ ਛੱਡੀ ਹੋਈ ਆ, ਇਹਦੀ ਤੂੜੀ ਬਹੁਤ ਹੁੰਦੀ ਆ, ਸਵਾਹ ਜੀ ਨਾ ਉੱਡ ਉੱਡ ਕੇ ਬੜੀ ਆਉਂਦੀ ਅੰਦਰ 'ਚ। ਇੱਕ ਵਾਹੁਣਗੇ ਇਹਨੂੰ, ਪਾਣੀ ਪੂਣੀ ਲਾਉਣਗੇ, ਇੱਕ ਆ ਵੀ ਬਹੁਤ ਤਪਦੇ ਪਿੱਛੋਂ, ਸੇਕ ਬਹੁਤ ਮਾਰਦੇ, ਸ਼ੀਸ਼ੇ ਘਰ ਦੇ ਬੜੇ ਗਰਮ ਹੁੰਦੇ ਆ।
ਉਧਰ ਤਾਂ ਪਾਣੀ ਲੱਗਣ ਲੱਗ ਪਿਆ, ਕੱਦੂ ਕੁੱਦੂ ਹੋਣ ਲੱਗ ਵੀ ਗਿਆ ਹੁਣ। ਹੁਣ ਟਾਈਮ ਆਊਗਾ ਟੋਬਿਆਂ ਵਾਲਾ, ਜੇ ਗਰਮੀ ਪਊਗੀ ਤਾਂ ਹੀ, ਨਹੀਂ ਤਾਂ ਮੀਂਹ ਮੂੰਹ ਹੀ ਪਈ ਜਾਂਦੇ ਆ। ਔਰ ਜਦੋਂ ਮੌਸਮ ਲੰਘ ਗਿਆ ਉਦੋਂ ਗਰਮੀ ਪੈਣ ਲੱਗ ਪੈਣੀ ਆ। ਤੇ ਲਓ ਬਾਬਿਓ, ਗੁਰੂ ਘਰ ਵੀ ਪਾਠ ਸ਼ੁਰੂ ਹੋ ਗਿਆ ਆ ਤੇ 7 ਦਾ ਟਾਈਮ ਹੋ ਗਿਆ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਜ਼ਮੀ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ।